ਮਾਤਾ ਕੌਸ਼ਲਿਆ ਕਲਿਆਣ ਸਮਿਤੀ ਵੱਲੋਂ ਲੜਕੀਆਂ ਦੇ ਲਈ ਔਰ ਸ਼੍ਰੀ ਸ਼ਹੀਦ ਮਦਨ ਲਾਲ ਢੀਂਗਰਾ ਲੜਕਿਆਂ ਵੱਲੋਂ ਇਹ ਵਜ਼ੀਫੇ ਪਿਛਲੇ 15-20 ਸਾਲਾਂ ਤੋਂ ਦਿੱਤੇ ਜਾ ਰਹੇ ਨੇ। Laxmi Kanta Chawla ਜਿਹੜੇ ਪੂਰਵ ਮੰਤਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਵਜ਼ੀਫੇ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਦਿੱਤੇ ਜਾਂਦੇ, ਤਾਂ ਜੋ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਾਈ ਕਰਨ ਦਾ ਇੱਕ ਮਨ ਬਣਿਆ ਰਹੇ ਤੇ ਉਹ ਗਰੀਬੀ ਕਾਰਨ ਪੜ੍ਹਾਈ ਜਿਹੜਾ ਕਰਨ ਤੋਂ ਰਹਿ ਜਾਂਦੇ ਨੇ, ਉਹ ਨਾ ਰਹਿ ਜਾਏ। ਸੋ ਇਸ ਉਪਰਾਲਾ ਸ਼ੁਰੂ ਕੀਤਾ ਗਿਆ ਸੀਗਾ। ਉਸ ਉਪਰਾਲੇ ਦੇ ਤਹਿਤ ਜਦੋਂ ਦੁਰਗਿਆਣਾ ਕਮੇਟੀ ਦੇ ਅਧਿਅਕਸ਼ ਬਣਨ ਦੇ ਚੁਣਾਵਾਂ ਦੇ ਦੌਰਾਨ ਉਹਨਾਂ ਨੇ ਵਾਅਦਾ ਵੀ ਕੀਤਾ ਸੀਗਾ ਕਿ ਦੁਰਗਿਆਣਾ ਕਮੇਟੀ ਦੇ ਜਿਹੜੇ ਬੱਚੇ ਨੇ, ਦੁਰਗਿਆਣਾ ਕਮੇਟੀ ਦੇ ਅੰਦਰ ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦੇ ਬੱਚਿਆਂ ਨੂੰ ਵੀ ਇਹ ਵਜ਼ੀਫਾ ਦਿੱਤਾ ਜਾਏਗਾ। ਪਰ ਕਿਸੇ ਕਾਰਨ ਦੁਰਗਿਆਣਾ ਕਮੇਟੀ ਅਸਮਰਥ ਨਜ਼ਰ ਆਈ ਸੀ ਕਿ ਪਰ ਭੈਣ ਜੀ ਨੇ ਆਪਣਾ ਇੱਕ ਵਾਅਦਾ ਕੀਤਾ ਸੀਗਾ ਕਿ ਉਹਨਾਂ ਬੱਚਿਆਂ ਨੂੰ ਵੀ ਇਹ ਵਜ਼ੀਫੇ ਦਿੱਤੇ ਜਾਣਗੇ। ਸੋ ਅੱਜ ਉਸੇ ਲੜੀ ਦੇ ਤਹਿਤ ਦੁਰਗਿਆਣਾ ਕਮੇਟੀ ਦੇ ਹਾਲ ਦੇ ਵਿੱਚ ਅੱਜ ਮਾਤਾ ਕੌਸ਼ਲਿਆ ਕੰਨਿਆ ਕਲਿਆਣ ਸਮਿਤੀ ਅਤੇ ਸ਼ਹੀਦ ਮਦਨ ਲਾਲ ਢੀਂਗਰਾ ਸਮਾਰਕ ਦੀ ਔਰ ਵੱਲੋਂ ਉਹਨਾਂ ਨੂੰ ਵਜ਼ੀਫੇ ਦਿੱਤੇ ਜਾਂਦੇ। ਇਹ 8ਵੀਂ ਤੱਕ ਦੇ ਵਿਦਿਆਰਥੀਆਂ ਨੂੰ ਜਿਹੜੇ ਨੇ 800 ਰੁਪਇਆ ਤੇ 8ਵੀਂ ਤੋਂ ਵੱਧ ਜਿਹੜੇ ਉੱਪਰਲੀਆਂ ਕਲਾਸਾਂ ਵਾਲੇ ਨੇ ਉਹਨਾਂ ਨੂੰ 1500 ਰੁਪਇਆ, ਇਹ ਵਜ਼ੀਫੇ ਅੱਜ ਦਿੱਤੇ ਜਾ ਰਹੇ ਨੇ। ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ, ਇਹ ਦੁਰਗਿਆਣਾ ਕਮੇਟੀ ਦੇ ਅੰਦਰ ਹੀ ਇਹ ਪ੍ਰੋਗਰਾਮ ਹੈ, ਮਗਰ ਇਹ ਦੁਰਗਿਆਣਾ ਕਮੇਟੀ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਦੁਰਗਿਆਣਾ ਕਮੇਟੀ ਦੇ ਪ੍ਰਧਾਨ ਭੈਣ ਜੀ Laxmi Kanta Chawla ਦੀ ਦੇਖ ਰੇਖ ਦੇ ਵਿੱਚ ਇਹ ਵਜ਼ੀਫੇ ਅੱਜ ਵੰਡੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੱਚਿਆਂ ਨੂੰ ਇਸ ਖਾਸ ਕਰਕੇ ਸ਼ਹੀਦ ਜਿਹੜੇ ਦੁਰਗਿਆਣਾ ਕਮੇਟੀ ਦੇ EMPLOYEE ਨੇ, ਦੁਰਗਿਆਣਾ ਕਮੇਟੀ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਵੀ ਵਜ਼ੀਫੇ ਦਿੱਤੇ ਜਾ ਰਹੇ ਨੇ। ਸੋ ਇਹ ਜਿਹੜੇ ਯੋਜਨਾ ਹੈ, ਇਹ ਜਿਹੜੀ ਯੋਜਨਾ ਸੀਗੀ ਭੈਣ ਜੀ Laxmi Kanta Chawla ਜੀ ਨੇ ਅੱਜ ਤੋਂ 14-15 ਸਾਲ ਪਹਿਲੇ ਸ਼ੁਰੂ ਕੀਤੀ ਸੀਗੀ ਔਰ ਇਸੇ ਲੜੀ ਦੇ ਤਹਿਤ ਵੱਖ-ਵੱਖ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਮਾਤਾ ਕੌਸ਼ਲਿਆ ਕੰਨਿਆ ਕਲਿਆਣ ਸਮਿਤੀ ਔਰ ਸ਼ਹੀਦ ਮਦਨ ਲਾਲ ਢੀਂਗਰਾ ਸਮਾਰਕ ਵੱਲੋਂ ਇਹ ਜਿਹੜੇ ਵਜ਼ੀਫੇ ਨੇ ਅੱਜ ਦਿੱਤੇ ਜਾ ਰਹੇ ਨੇ। ਸੋ ਇਹਨਾਂ ਵਜ਼ੀਫਿਆਂ ਨੂੰ ਦੇਣ ਦੇ ਲਈ ਅੰਮ੍ਰਿਤਸਰ ਦੇ ADCP Harpal Singh ji ਉਹ ਵੀ ਪਹੁੰਚੇ ਸਨ, IAS ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ ਤੇ ਹੋਰ ਜਿਹੜੀਆਂ ਸੰਸਥਾਵਾਂ ਦੇ ਮੁਖੀ ਹਨ ਉਹ ਵੀ ਇੱਥੇ ਮੌਜੂਦ ਨੇ। ਸ਼ਹੀਦ ਮਦਨ ਲਾਲ ਢੀਂਗਰਾ ਸੁਸਾਇਟੀ ਵੱਲੋਂ ਅੱਜ ਛੋਟੇ ਛੋਟੇ ਬੱਚਿਆਂ ਨੂੰ ਵਜ਼ੀਫੇ ਦਿੱਤੇ ਜਾ ਰਹੇ ਨੇ। ਇਹ ਵਜ਼ੀਫੇ Laxmi Kanta Chawla ਜੀ ਦੀ NGO ਵੱਲੋਂ ਦਿੱਤੇ ਜਾ ਰਹੇ। ਦੁਰਗਿਆਣਾ ਕਮੇਟੀ ਦੁਰਗਿਆਣਾ ਮੰਦਿਰ ਦੇ ਅੰਦਰ ਇਹ ਵਜ਼ੀਫੇ ਵੰਡੇ ਜਾ ਰਹੇ ਨੇ। ਜ਼ਿਆਦਾ ਜਾਣਕਾਰੀ ਅਸੀਂ ਲੈਣੇ ਡਾਕਟਰ ਰਕੇਸ਼ ਕੋਲੋਂ। ਡਾਕਟਰ ਸਾਹਿਬ, ਵਜ਼ੀਫੇ ਅੱਜ ਬੱਚਿਆਂ ਨੂੰ ਦਿੱਤੇ ਜਾ ਰਹੇ ਆ, ਇਹਦੇ ਬਾਰੇ ਥੋੜ੍ਹਾ ਐਲੈਬੋਰੇਟ ਕਰਿਓ ਕਿ ਇਹ ਵਜ਼ੀਫੇ ਬੱਚਿਆਂ ਨੂੰ ਕਿਹੜੀ ਕਿਹੜੀ ਉਮਰ ਤੱਕਨ, ਕਿਸ ਤਰ੍ਹਾਂ, ਕਦੋਂ ਤੋਂ ਦੇ ਰਹੇ ਹੋ?
ਜੈ ਸ਼੍ਰੀ ਰਾਮ ਜੀ। ਪਹਿਲੋਂ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਇਹ ਮੈਂ ਤੁਹਾਨੂੰ ਦੱਸ ਦਿਆਂ, ਮਾਤਾ ਕੌਸ਼ਲਿਆ ਕਲਿਆਣ ਸਮਿਤੀ ਲੜਕੀਆਂ ਨੂੰ, ਸ਼ਹੀਦ ਮਦਨ ਲਾਲ ਢੀਂਗਰਾ ਲੜਕਿਆਂ ਨੂੰ, ਇਹ ਜਿੰਨੀਆਂ ਮਰਜ਼ੀ ਪੰਜ ਸਾਡੇ ਨਾਲ, ਪਰ ਇਹ ਸਾਰਿਆਂ ਦੇ ਅੱਡ ਸਾਡੇ ਭੈਣ ਜੀ ਹੋਈ ਆ, ਉਹਨਾਂ ਦੀ ਉਹ ਮਿਹਨਤ ਸਦਕਾ ਚੱਲ ਰਹੀ। ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦਿਆਂ, ਅੱਜ ਤੋਂ ਕਾਫੀ 15-16 ਸਾਲ ਪਹਿਲੋਂ ਭੈਣ ਜੀ ਇੱਕ ਵਾਰੀ ਅਨਗੜ੍ਹ ਸਕੂਲ 'ਚ ਗਏ ਸੀ। ਉੱਥੇ 41 ਬੱਚੇ ਕਲਾਸ 'ਚ ਬੈਠੇ ਸੀ ਤੇ 40 ਬੱਚੇ ਖੁਸ਼ ਸੀ, ਇੱਕ ਬੱਚਾ ਰੋ ਰਿਹਾ ਸੀ। ਭੈਣ ਜੀ ਨੇ ਉਹਦੀ ਟੀਚਰ ਨੂੰ ਸੱਦ ਕੇ ਬੁਲਾਇਆ। ਉਹ ਬੱਚੇ ਦੀ ਗੱਲ ਸੁਣ ਕੇ ਬੜੇ ਕਹਿੰਦਾ, ਜੀ ਇਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਸੁਵਿਧਾ ਸਭ ਨੂੰ ਮਿਲ ਜਾਂਦੀ ਹੈ ਨਾ, ਮੇਰਾ ਫਾਦਰ ਦਾ ਵੀ ਕੰਮ ਕਾਰ ਮੈਂ, ਤੁਸੀਂ ਸਮਝਦੇ ਹੋ ਜੋ ਸੁਵਿਧਾ ਮਿਲਦੀਆਂ ਵਾ। ਉਦੋਂ ਦਾ ਭੈਣ ਜੀ ਨੇ ਪ੍ਰਣ ਕਰ ਲਿਆ ਸੀ ਕਿ ਜਾਤ ਪਾਤ ਕੋਈ ਨਹੀਂ। 8ਵੀਂ ਤੱਕ ਦੇ ਬੱਚਿਆਂ ਨੂੰ 900 ਰੁਪਈਆ, 8ਵੀਂ ਤੋਂ 12ਵੀਂ ਤੱਕ ਦੇ ਬੱਚਿਆਂ ਨੂੰ 1500 ਰੁਪਈਆ, ਮਾਤਾ ਕੌਸ਼ਲਿਆ ਕਲਿਆਣ ਸਮਿਤੀ ਵੱਲੋਂ ਲੜਕੀਆਂ ਨੂੰ, ਮਦਨ ਲਾਲ ਢੀਂਗਰਾ ਸੰਘਰਸ਼ ਨੂੰ। ਉਸ ਤੋਂ ਬਾਅਦ ਫਿਰ 2022 ਚ ਦੁਰਗਿਆਣੇ ਦੀ ਇਲੈਕਸ਼ਨ ਹੋਈ ਤੇ ਵੀ ਭੈਣ ਜੀ ਨੇ ਵਾਅਦਾ ਕੀਤਾ ਸੀ ਸਟਾਫ ਦੇ ਵਿੱਚ, ਪਰ ਚਲੋ ਕਮੇਟੀ ਦਾ ਆਪਣਾ ਸਿਸਟਮ ਹੈ, ਉਹਨਾਂ ਨੇ ਕਿਹਾ ਵੀ ਨਹੀਂ ਪੂਰਾ ਕੀਤਾ। ਫਿਰ ਭੈਣ ਜੀ ਨੇ ਜੋ ਵਾਅਦਾ ਕੀਤਾ ਸੀ, ਹੁਣ ਜਿਹੜੇ ਦੁਰਗਿਆਣੇ ਦੇ ਵੀ ਸਟਾਫ ਦੇ ਬੱਚੇ ਆ, ਪੁਜਾਰੀਆਂ ਦੇ, ਸਟਾਫ ਦੇ, ਹੈਲਪਰ, ਸਾਰਿਆਂ ਦੇ ਬੱਚਿਆਂ ਨੂੰ ਉਹੀ ਸੇਮ ਸਿਸਟਮ, 8ਵੀਂ ਤੱਕ ਦੇ ਬੱਚਿਆਂ ਨੂੰ 900, 8ਵੀਂ ਤੋਂ ਲੈ ਕੇ 12ਵੀਂ ਤੱਕ ਦੇ। ਮੇਰਾ ਸਿਰਫ ਇੰਨਾ ਕਹਿਣਾ, ਹੁਣ ਅੱਜ ਦੇਖੋ ਆਪਣੇ ਏਡੀਸੀ ਰੂਪਾਲ ਜੀ ਆਏ ਸੀ, ਸਾਡੇ ਆਈਏਐਸ ਅਫਸਰ ਨਵੇਂ ਮੈਡਮ ਡੀ ਸਾਹਿਬ ਨੇ ਭੇਜਿਆ। ਆਉਣ ਦਾ ਮਤਲਬ ਪਤਾ ਕੀ ਆ? ਜੋ ਮਰਜ਼ੀ ਕਰੋ, ਆਪਣੇ ਸੁੱਖਾਂ ਪਿੱਛੇ ਅਸੀਂ ਜਿੱਥੇ ਮਰਜ਼ੀ ਮੱਥੇ ਟੇਕੇ, ਪਰ ਅਸਲੀ ਨੇਕ ਕਮਾਈ ਇਹੋ ਹੀ ਹੈ, ਦਵਾਈ, ਪੜ੍ਹਾਈ ਤੇ ਲਿਖਾਈ। ਤੁਸੀਂ ਦੇਖੋ 12-14 ਸਾਲਾਂ 'ਚ ਨਾਲ ਸੱਤ ਸਕੂਲ ਵੀ ਚੱਲਦੇ, ਸਿਲਾਈ ਸਕੂਲ ਜਿਹੜੇ ਲੱਗੇ ਆ, ਜਿੱਥੇ ਤੁਸੀਂ ਦੇਖਿਆ ਹੀ ਆ। ਮੇਰੀ ਤੇ ਸਾਰਿਆਂ ਅੱਗੇ ਪ੍ਰਾਰਥਨਾ, ਇਹਦੇ ਨਾਲੋਂ ਵੱਡੀ ਸਮਾਜ ਸੇਵਾ ਕੋਈ ਨਹੀਂ। ਸਾਡੀ ਤਾਂ ਬਜਰੰਗ ਬਲੀ ਅੱਗੇ ਇਹੋ ਹੀ ਪ੍ਰਾਰਥਨਾ ਕਿ ਈਸ਼ਵਰ ਇਹਨਾਂ ਨੂੰ ਤੰਦਰੁਸਤੀ ਦੇਵੇ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਸੈਂਕੜੇ ਬੱਚਿਆਂ ਨੂੰ ਹਰ 3 ਮਹੀਨੇ ਇਹ ਇੰਨੇ ਕੁ ਪੜ੍ਹ ਲਿਖਣ ਜਾਣ, ਇਹ ਅੱਗੋਂ ਹੋਰ ਇੰਨੇ ਬੱਚਿਆਂ ਨੂੰ ਦੇਣ। ਸਾਡੀ ਤੇ ਇਹੋ ਹੀ ਦੁਆ। ਜੈ ਸ਼੍ਰੀ ਰਾਮ।
ਜੀ ਸਰ।
ਅੱਜ ਸ਼੍ਰੀ ਮਦਨ ਲਾਲ ਜੀ ਢੀਂਗਰਾ ਜੀ ਦੀ ਜਾਂ ਜੋ ਟਰਸਟ ਬਣਿਆ, ਮੈਡਮ ਲਕਸ਼ਮੀਕਾਂਤ ਚਾਵਲਾ ਜੀ ਨੇ ਬਹੁਤ ਹੀ ਚੰਗਾ ਉਪਰਾਲਾ ਕਰਕੇ ਜਿਹੜੇ ਬੱਚਿਆਂ ਨੇ ਐਜੂਕੇਸ਼ਨ ਦੇ ਵਿੱਚ ਚੰਗਾ ਮਿਹਨਤ ਨਾਲ ਪੜ੍ਹਾਈ ਕੀਤੀ ਆ, ਉਹਨਾਂ ਨੂੰ ਅੱਜ ਜਿਹੜੇ ਆ ਵਜ਼ੀਫੇ ਉਹਨਾਂ ਨੂੰ ਦਿੱਤੇ ਗਏ ਆ, ਜਿਨ੍ਹਾਂ ਦੇ ਨਾਲ ਬੱਚਿਆਂ ਦੇ ਜਿਹੜੇ ਹੌਸਲੇ ਵੱਧਦੇ ਆ, ਬੱਚਿਆਂ 'ਚ ਪੜ੍ਹਾਈ ਕਰਨ ਦਾ ਹੋਰ ਉਤਸ਼ਾਹ ਪੈਦਾ ਹੁੰਦਾ। ਇਹ ਬਹੁਤ ਵਧੀਆ ਉਪਰਾਲਾ ਤੇ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਇਹੋ ਜਿਹੇ ਮੌਕਿਆਂ ਦੇ ਉੱਤੇ ਭੈਣ ਜੀ ਨੇ ਮੈਨੂੰ ਬੁਲਾ ਕੇ ਤੇ ਜਿਹੜਾ ਐਡਾ ਵੱਡਾ ਮੇਰਾ ਸਤਿਕਾਰ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਅਤੇ ਮੈਂ ਭੈਣ ਜੀ ਲਕਸ਼ਮੀਕਾਂਤ ਚਾਵਲਾ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਚੰਗਾ ਉਪਰਾਲਾ ਉਹਨਾਂ ਦਾ, ਜਿਹਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪੈਦਾ ਹੁੰਦਾ ਤੇ ਬੱਚੇ ਹੋਰ ਵੀ ਅਗਾਂਹ ਤੋਂ ਮਿਹਨਤ ਨਾਲ ਪੜ੍ਹਾਈ ਕਰਨ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।